ਮੈਂ ਜਦੋਂ ਤੋਂ ਸਰਪੰਚ ਬਣਿਆ ਮੈਂ ਤੁਸਨੂੰ ਲੀਡਰ ਸਾਹਿਬ ਬੈਠੇ ਨੇ ਆਪਣੇ ਹੰਕਾਰ ਇਨਚਾਰਜ ਬੈਠੇ ਨੇ ਜੇ ਤਾਂ 5 ਸਾਲਾਂ ਦੇ ਵਿੱਚ ਕਿਸੇ ਦਾ ਵੀ ਕੰਮ ਠਾਣੇ ਚੌਂਕੀ ਪ੍ਰਸ਼ਾਸਨ ਕੋਲੇ ਤੁਸੀਂ ਆਏ ਹੋ ਉਹ ਨਹੀਂ ਹੋਇਆ ਤਾਂ ਮੈਂ ਗੁਨਾਹਗਾਰ ਆ ਵੀਰਾ ਹੱਥ ਘੜੇ ਕਰਕੇ ਤੇ ਕਹਿ ਸਕਦਾ ਹਾਂ ਇਸੇ ਦਾ ਵੀ ਕਦੇ ਕੋ ਕੰਮ ਰੁਕਿਆ ਹੋਵੇ ਤਾਂ ਤੁਸੀਂ ਖੜੇ ਹੋ ਕੇ ਨੇਤਾਜੀ ਦੇ ਧਿਆਨ ਚ ਲਿਆ ਸਕਦੇ ਪਰੰਤੂ ਅਸੀਂ ਜਦੋਂ ਸਰਪੰਚ ਬਣਿਆ ਸਰਪੰਚ ਵੀ ਮੂਫਲੀ ਨਾਲ ਬਣਿਆ ਸੀ ਤੋ ਕਿ ਮੇਰੇ ਪੁੱਤ ਦਾ ਇਹ ਸੁਪਨਾ ਸੀ ਜੇ ਨਸ਼ੇ ਵੰਡ ਕੇ ਲੋਕਾਂ ਦੇ ਧੀ ਪੁੱਤਾਂ ਦਾ ਗਲਤ ਆਤ ਤਾਂ ਪਾ ਕੀ ਮੈਂ ਸਰਪੰਚ ਬਣਿਆ ਤਾਂ ਮੇਰਾ ਸਰਪੰਚ ਬਣਿਆ ਦਾ ਕੋਈ ਫਾਇਦਾ ਨਹੀਂ ਤਾਂ ਆਪਾਂ ਤਾਂ ਦੇਹੀ ਦੇ ਨਾਲ ਜਿੰਨਾ ਤੁਸੀਂ ਮੈਨੂੰ ਪਿਆਰ ਦੇ ਕੇ ਚਿਤਾਇਆ ਆਪਾਂ ਉਹਨੂੰ ਵੱਧ ਸ਼ਿੱਦਤ ਦੇ ਨਾਲ ਤੁਹਾਡੀ ਸੇਵਾ ਕੀਤੀ ਹੈ ਡਿਵੈਲਪਮੈਂਟ ਦਾ ਕੰਮ ਜਿੰਨਾ ਹੋਇਆ ਤੁਹਾਡੇ ਤੋਂ ਸਾਰਾ ਕੋਈ ਭੁੱਲੇ ਨਹੀਂ ਹੋ ਤੁਸੀਂ ਪਰ ਇੱਕ ਗੱਲ ਯਾਦ ਰੱਖਿਓ हां हो सकता है कोई मेरे तो फिर भी कमियां रहेगी क्योंकि काम बहुत बड़ा नगर का काम बहुत बड़ा होता है फिर भी थोड़ा बहुत ही किधर लगे कि अधूरा काम रह सकता है पर ਤੁਸੀਂ ਇਸ ਤੋਂ ਵੀ ਉੱਪਰ ਉੱਠ ਕੇ ਗੱਲ ਸੋਚਣੀ ਹੈ ਵੀ ਜਿਹੜਾ ਤੁਹਾਡਾ ਜਵਾਕ ਨੇ ਆਪਣੇ ਨਗਰ ਨੂੰ ਰੁਤਬਾ ਦਿੱਤਾ ਹੈ ਨਾ ਉਹਦਾ ਕੋਈ ਵੀ ਇੰਡੀਆ ਦਾ ਤਾਂ ਕੀ ਮੇਰਾ ਕਹ ਸੰਸਾਰ ਦੇ ਕੋਈ ਸ਼ਹਿਰ ਵੱਡੇ ਵੱਡੇ ਉਹ ਮੁਕਾਬਲਾ ਨਹੀਂ ਕਰਦੇ ਜਿਸ ਜਗ੍ਹਾ ਦੇ ਉੱਤੇ ਅੱਜ ਸਾਡਾ موسی ਖੜਾ ਹੈ ਮੂਸੇ ਪਿੰਡ ਦੇ ਜੇ Google ਤੇ ਆਪਾਂ ਸਰਚ ਵੇਖੀਏ ਤਾਂ ਇਹ ਉਹ ਪਿੰਡ ਹੈ ਆ ਸੁਧਾਰਨ ਦੇ ਗੇਟ ਦੇ ਕੋਲੇ ਉਹ ਨੇ ਜਿਹੜੇ ਦੁਨੀਆਂ ਦੇ ਵਿੱਚ ਸਭ ਤੋਂ ਵੱਧ ਸਰਚ ਕੀਤੇ ਜਾਂਦੇ ਨੇ ਸਭ ਤੋਂ ਵੱਧ ਫੋਟੋ ਜੇ ਖਿੱਚੀ ਜਾਂਦੀ ਹੈ ਤਾਂ ਇਸ ਛੋਟੇ ਜਿਹੇ ਘਰ ਦੀ ਖਿੱਚੀ ਜਾਂਦੀ ਹੈ ਥੋੜੇ ਨਗਰ ਦੀ ਖਿੱਚੀ ਜਾਂਦੀ ਹੈ ਤੁਹਾਨੂੰ ਫੌੜਾ ਜਿਹੜਾ ਪੁੱਤ ਹੈ ਉਹ ਐਡਾ ਵੱਡਾ ਮਾਣ ਦੇ ਕੇ ਗਿਆ ਵੀ ਤੁਹਾਡੇ ਪਿੰਡ ਦੇ ਸਾਈਨ ਬੋਰਡ ਹੈ ਜਿੱਥੇ ਮੂਸਾ ਲਿਖਿਆ ਹੋਇਆ ਹੈ ਉਹਤੇ ਖੜ-ਖੜ ਕੇ ਲੋਕ ਫੋਟੋਆਂ ਕਰਵਾ ਕੇ ਜਾਂਦੇ ਆ ਜਿਹੜੇ ਦੇਸ਼ਾਂ ਵਿਦੇਸ਼ਾਂ ਚੋਂ ਆਉਂਦੇ ਆ ਉਹ ਮਾਣ ਮਹਿਸੂਸ ਕਰਦੇ ਆ ਕਿ ਮੈਂ ਮੂਸੇ ਦੀ ਫਿਰਨੀ ਦੇ ਖੜਾ ਮੈਂ ਮੂਸੇ ਨੂੰ ਜਾਣ ਵਾਲੇ ਰਾਹ ਦੇ ਉੱਤੇ ਖੜਾ ਇਹ ਮਾਣ ਵੀਰਾਂ ਸੌਖਾ ਨਹੀਂ ਮਿਲਿਆ ਇਹ ਮਾਣ ਤੁਹਾਡੇ ਬੱਚੇ ਨੇ ਬਹੁਤ ਵੱਡੀ ਸ਼ਹਾਦਤ ਦੇ ਕੇ ਇੱਕ ਨਗਰ ਨੂੰ ਇੱਕ ਵੱਖਰੀ ਪਛਾਣ ਸੰਸਾਰ ਦੇ ਉੱਤੇ ਦਿੱਤੀ ਹੈ ਮੈਂ ਕੱਲ ਸਿੱਧੂ ਸਾਹਿਬ ਦਾ ਰੋਡ ਸ਼ੋਅ ਕਰਕੇ ਆਇਆ ਸੀ ਤਾਂ ਜਦੋਂ ਅਸੀਂ ਇਹਨਾਂ ਦੇ ਜੱਦੀ ਪਿੰਡ ਪੂਲਾ ਵਿੱਚ ਦੀ ਨੰਗੇ ਤੁਹਾਨੂੰ ਕਨੇ ਸਾਡਾ ਬਹੁਤ ਸਵਾਗਤ ਕੀਤਾ ਮੈਂ ਸਿੱਧੂ ਸਾਹਿਬ ਨੇ ਵਾਦਾ ਕਰਿਆ ਸੀ ਇਹ ਤੁਹਾਡਾ ਜੱਦੀ ਪਿੰਡ ਹੈ ਤੇ ਸਾਡਾ ਜੱਦੀ ਪਿੰਡ ਮੂਸਾ ਹੈ ਅਸੀਂ ਵੋਟਾਂ ਤੁਹਾਨੂੰ ਥੋੜੇ ਪੂਲੇ ਤੋਂ ਵੱਧ ਪਾ ਕੇ ਕੱਢਾਂਗੇ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਉਹ ਵੀ ਸਿੱਧੂ ਨੇ ਤੇ ਅਸੀਂ ਵੀ ਸਿੱਧੂ ਆ ਤਾਂ ਹੁਣ ਸਾਡੇ ਦੋਨੇ ਸਿੱਧੂ ਭਰਾਵਾਂ ਵਿਚ ਮੁਕਾਬਲਾ ਵੀ ਅਸੀਂ ਉਹ ਵੱਧ ਪਾਉਂਦੇ ਕਿ ਅਸੀਂ ਵੱਧ ਪਾਉਂਦੇ ਆ ਪਰ ਇਸ ਗੱਲ ਦਾ ਧਿਆਨ ਰੱਖਣਾ ਮੂਸਾ ਹਮੇਸ਼ਾ ਹੀ ਪੰਜਾਬ ਦਾ ਸੰਸਾਰ ਦਾ ਮੋਰੀ ਪਿੰਡ ਹੈ ਤੇ ਇਹਨੂੰ ਮੋਰੀ ਬਣਾ ਕੇ ਰੱਖਣਾ ਹੈ ਇਹ ਭੁੱਲ ਜੋ ਭੋਲਾ ਕੌਣਾ ਬਲਕੌਰ ਕੌਣ ਇਹ ਗੱਲ ਛੱਡ ਦਿਓ ਪਰੰਤੂ ਤੁਹਾਡੇ ਨਗਰ ਦੀ ਚੜ੍ਹਦੀ ਕਲਾ ਜੇ ਕੋਈ ਅੱਜ ਪ੍ਰਸ਼ਾਸਨ ਦੇ ਵਿੱਚ ਕੋਈ ਸਕੀਮ ਆਉਂਦੀ ਹੈ ਕੋਈ ਗ੍ਰਾਂਟ ਆਉਂਦੀ ਹੈ ਤਾਂ ਤੁਹਾਨੂੰ ਇਹ ਮਾਣ ਹੈ ਤੁਸੀਂ ਕਹੋ ਚਾਹੇ ਨਾ ਕਹੋ ਤੁਸੀਂ ਕੀ ਸੀ ਸਭ ਨੂੰ ਮਿਲੇ ਹੋਮੋ ਚਾਹੇ ਨਾ ਮਿਲੇ ਹੋਮੋ ਪਰ ਤੁਹਾਡਾ ਨੰਬਰ ਪਹਿਲੀਆ ਚ ਲੱਗਦਾ ਹੈ ਇਹ ਰਤਵਾ ਇਹ ਰੈਂਕ ਤੁਹਾਡੇ ਹਿੱਸੇ ਆਇਆ ਹੈ ਔਰ ਆਪਾਂ ਇਹਨੂੰ ਬਰਕਰਾਰ ਰੱਖਣਾ ਇਸ ਗੱਲ 'ਚ ਤਾਂ ਮੇਰੇ ਥੋੜੇ ਸਾਰਿਆਂ ਦੇ ਕਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੀਆਂ ਗੱਲਾਂ ਨੂੰ ਭੁੱਲ ਭੁਲਾ ਕੇ ਜੇ ਕਿਸੇ ਦਾ ਕੋਈ ਮੇਰੇ ਨਾਲ ਮਾੜਾ ਮੋਟਾ ਮਨ ਸਿਕਵਾ ਹੋਵੇ ਤਾਂ ਮੈਂ ਨੇ ਤਾਂ ਕਸੀਮਤ ਰੱਖਿਓ ਤਾਂ ਆਪਾਂ ਭਰਾ ਸਿੱਧੂ ਦਾ ਇਹਨਾਂ ਦਾ ਨੁਕਸਾਨ ਨਹੀਂ ਕਰਨਾ ਜੱਜ ਕੇ ਆਪਣੇ ਪਿੰਡ 'ਚੋਂ ਆਪਾਂ ਲੀਡ ਦਿਵਾ ਕੇ ਥੋ ਤੋੜਨੀ ਹੈ